ਕਿੱਡੀ ਵੱਡੀ ਮੈਂ ਗਲਤੀ ਕਰ ਲਈ ਆ। ਕਿੰਨੇ ਦਿਨ ਹੋ ਗਏ ਮੈਂ ਇੱਥੇ ਬੈਠੀ, ਕੋਈ ਨਹੀਂ ਮੈਨੂੰ ਪੁੱਛਣ ਆਇਆ। ਕੀ ਕਰਾਂ ਮੈਂ?
ਸੰਦੀਪ, ਉਹ ਬਣਾਇਆ ਕੋਈ ਮਨ? ਦੱਸਣਾ ਕੁਝ ਕਿ ਨਹੀਂ?
ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਮੈਨੂੰ ਇੱਥੋਂ ਲੈ ਜਾਓ। ਹਾਂ, ਮੈਨੂੰ ਕੀ ਪਤਾ ਸੀ ਤੁਸੀਂ ਮੇਰੇ ਨਾਲ ਧੋਖਾ ਕਰਨਾ ਵਾ, ਮੈਂ ਨਾ ਹੀ ਆਉਂਦੀ। ਮੈਨੂੰ ਇੱਥੋਂ ਕੱਢ ਲਓ। ਹਾਂ।
ਤੈਨੂੰ ਤਾਂ ਮੈਂ ਕੱਢ ਲੈਣਾ ਸੀ, ਪਰ ਤੂੰ ਮੰਨਦੀ ਨਹੀਂ ਆ। ਦੱਸੇਂਗੇ ਤੇ ਫੇਰ ਹੀ ਆ ਵੀ ਬਾਕੀ ਜਾਣੇ ਕਿੱਥੇ ਆ।
ਮੈਂ ਤੁਹਾਨੂੰ ਸੱਚ ਹੀ ਦੱਸਿਆ ਵਾ, ਮੰਮੀ ਹੁਣੀ ਉੱਥੇ ਹੀ, ਹੁਣ ਮੈਨੂੰ ਨਹੀਂ ਪਤਾ ਕਿੱਥੇ ਚੱਲ ਗਏ ਉਹ। ਉਹਨਾਂ ਨੂੰ ਪਤਾ ਲੱਗ ਗਿਆ ਵਾ।
ਜੇ ਪਤਾ ਲੱਗ ਗਿਆ ਵਾ, ਫੜੇ ਜਾਣਗੇ ਨਾ, ਤੂੰ ਫੇਰ ਇੱਥੋਂ ਨਿਕਲਣਾ ਵਾ।
ਮੈਨੂੰ ਕੱਢ ਲਓ ਇੱਥੋਂ। ਕਿੱਥੇ ਰੱਖਿਆ ਮੈਨੂੰ ਤੁਸੀਂ? ਮੈਂ ਤੁਹਾਡੇ ਤੇ ਕਿੰਨਾ ਯਕੀਨ ਕੀਤਾ ਸੀ ਤੇ ਤੁਸੀਂ ਮੈਨੂੰ ਇੱਥੇ ਫਸਾਤਾ ਵਾ।
ਉਹ ਤੁਸੀਂ ਇੱਕ ਕੇਸ ਨਹੀਂ ਉਹ ਫਸੇ। ਮੇਰੀ ਸੁਣੋ ਗੱਲ, ਜਿਹੜਾ ਤੇਰੀ ਮਾਸੜ ਨੇ ਕੰਮ ਕੀਤਾ ਤੈਨੂੰ ਪਤਾ ਵਾ?
ਮਾਸੜ ਨੇ ਕੰਮ ਕੀਤਾ? ਕੀ ਹੋਇਆ ਵਾ?
ਉਹ ਜੋਬਨ ਨੂੰ ਕਿਤੇ ਪਤਾ ਲੱਗਾ ਸੀ ਵੀ ਇਹ ਘਰੇ ਜਾ ਕੇ ਰਹਿਣ ਦੇ ਆ, ਉਹਨਾਂ ਕਿਤੇ ਜੋਬਨ ਦੇ ਸਿਰ 'ਚ ਕੋ ਮਾਰਤਾ ਵਾ।
ਹੈਂ, ਇੰਨਾ ਵੱਡਾ ਕੰਮ ਕਰਤਾ? ਤੇ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਮੈਨੂੰ ਤੇ ਬਾਹਰ ਕੱਢ ਲਓ।
ਕਸੂਰ ਤੁਹਾਡਾ ਇਹ ਆ, ਅੱਗੇ ਨਾ ਤੁਹਾਨੂੰ ਇੱਕ ਕਤਲ ਦੀ ਸਜ਼ਾ ਮਿਲਣੀ, ਹੁਣ ਦੋਵਾਂ ਦੀ ਮਿਲਣੀ ਆ, ਠੀਕ ਹੈ ਨਾ?
ਜਿਨ੍ਹਾਂ ਨੇ ਇਹ ਕੰਮ ਕੀਤਾ
ਉੱਤੇ ਵੀ ਹਮਲਾ ਕੀਤਾ ਵਾ ਨਾ, ਮਾਰਨ ਦੀ ਕੋਸ਼ਿਸ਼ ਕੀਤੀ ਆ।
ਜਿਨ੍ਹਾਂ ਨੇ ਇਹ ਕੰਮ ਕੀਤਾ ਵਾ ਉਹਨਾਂ ਨੂੰ ਫੜੋ। ਹਾਂ, ਮੈਨੂੰ ਤਾਂ ਤੁਸੀਂ ਜਾਣ ਕੇ ਫੜਾਇਆ ਵਾ।
ਉਹ ਹੈ ਤਾਂ ਤੇਰੇ ਹੀ ਆ ਨਾ, ਉਹ ਬਗਾਨੇ ਤੇ ਨਹੀਂ ਆ। ਤੇਰੇ ਮੰਮੀ ਡੈਡੀ ਹੀ, ਤੇਰੇ ਮਾਸੜ ਮਾਸੀ ਹੀ।
ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਮੈਨੂੰ ਲੈ ਜਾਓ ਇੱਥੋਂ।
ਉਹ ਮੈਂ ਨਹੀਂ ਲੈ ਕੇ ਜਾਣਾ, ਠੀਕ ਹੈ ਨਾ? ਸਭ ਕੁਝ ਦੱਸ ਦੇ, ਫੇਰ ਵੇਖਾਂਗੇ ਵੀ ਕੀ ਕਰਨਾ ਵਾ। ਤੇ ਨਾਲੇ ਮੇਰੀ ਗੱਲ ਸੁਣ, ਅਜੇ ਤਾਂ ਨਾ ਪੁਲਿਸ ਵਾਲੇ ਤੈਨੂੰ ਕੋ ਕਹਿ ਨਹੀਂ ਡੇ, ਆਪਾਂ ਉਹਨਾਂ ਨੂੰ ਮਨਾ ਕੀਤਾ ਵਾ ਵੀ ਇਹਨੂੰ ਮਾਰਿਓ ਨਾ।
ਮੇਰੇ ਨਾਲ ਇਦਾਂ ਨਾ ਕਰੋ।
ਹੁਣ ਤੂੰ ਆਪਣਾ ਮਨ ਬਣਾ ਲਾ ਵੀ ਸਭ ਕੁਝ ਦੱਸ ਕੇ ਆਪਣੀ ਸਜ਼ਾ ਮਾਫ ਕਰਾਉਣੀ ਆ ਜਾਂ ਸਾਰੀ ਉਮਰ ਜੇਲ੍ਹ 'ਚ ਕੱਟਣੀ ਆ।
ਮੈਂ ਸਭ ਕੁਝ ਸੱਚ ਤੇ ਦੱਸਣ ਡਈ ਆ।
ਦੱਸਣਾ ਪੈਣਾ, ਠੀਕ ਹੈ ਤੈਨੂੰ?
ਮੈਨੂੰ ਲੈ ਜਾਓ ਹਾਂ ਨਾਲ ਆਪਣੇ।
ਤੂੰ ਇੱਥੇ ਰਹਿਣਾ ਵਾ।
ਬੋਲਦੇ ਨਹੀਂ। ਕਿੱਦਾਂ ਹੁਣ ਫਰਕ ਹੈ?
ਆਹ ਫਰਕ ਵਾ ਅੱਗੇ ਨਾਲੋਂ, ਠੀਕ ਆ ਹੁਣ ਤੇ ਕੋਈ ਗੱਲ ਨਹੀਂ।
ਦਵਾਈ ਖਾਧੀ?
ਆ ਦਵਾਈ ਖਾਧੀ ਆ।
ਲੋੜ ਤੇ ਨਹੀਂ ਕਿਸੇ ਚੀਜ਼ ਦੀ ਲਿਆਵਾਂ?
ਨਾ ਨਾ, ਲੋੜ ਨਹੀਂ ਕਿਸੇ ਚੀਜ਼ ਦੀ।
ਸੋਚਣ ਕੀ ਡਏ ਜੇ ਫਿਰ?
ਸੋਚਣਾ ਕੀ ਹੈ ਜੋਤ, ਸੋਚਣ ਡਿਆ ਵਾਂ ਵੀ ਉਦੋਂ ਸਾਰਾ ਕੰਮ ਬਣਿਆ ਬਣਿਆ ਸੀਗਾ ਤੇ ਫੇਰ ਹੱਥੋਂ ਨਿਕਲ ਗਿਆ। ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਆ, ਕਿੱਡਾ ਕੁ ਕੰਮ ਰਹਿ ਗਿਆ ਸੀਗਾ।
ਪਹਿਲਾਂ ਹੀ ਫੋਨ ਕਰ ਦਿੰਦਾ ਨਾ ਕਿਤੇ ਇੱਥੇ ਤੇ ਗੱਲ ਬਣ ਜਾਣੀ ਤੇ ਟੈਨਸ਼ਨ ਨਹੀਂ ਰਹਿਣੀ ਕੋਈ ਮਨ 'ਚ।
ਤੁਸੀਂ ਇਦਾਂ ਨਾ ਸੋਚੀ ਜਾਓ, ਅਸੀਂ ਇੰਨੇ 'ਚ ਬੜੇ ਖੁਸ਼ ਹਾਂ ਵੀ ਤੁਸੀਂ ਠੀਕ ਠਾਕ ਜੀ, ਤੁਹਾਨੂੰ ਕੋਈ ਗੱਲਬਾਤ ਨਹੀਂ ਹੋਈ। ਜੋ ਵੀ ਹੋਇਆ ਚੰਗਾ ਹੀ ਹੋਇਆ ਵਾ। ਜੇ ਹੋਰ ਵੱਧ ਸੱਟ ਲਾ ਦਿੰਦੇ ਜਾਂ ਕੋਈ ਗੱਲਬਾਤ ਕਰ ਦਿੰਦੇ, ਫਿਰ ਅਸੀਂ ਕੀ ਕਰਨਾ ਸੀ? ਤੁਸੀਂ ਤੇ ਉਹ ਗੱਲ ਹੀ ਮਨ 'ਚ ਲੈ ਕੇ ਬੈਠੇ ਜੇ, ਨਾ ਫਰਕ ਪੈਣਾ ਵਾ, ਹੋਰ ਬਿਮਾਰ ਹੋ ਜਾਣਾ ਤੁਸੀਂ।
ਜੋਤ, ਡਏ ਤੇ ਹੈਗੇ ਟਰਾਈ ਕਰਨ, ਇੱਕ ਵਾਰੀ ਬਸ ਉਹਨਾਂ ਨੂੰ ਸਜ਼ਾ ਮਿਲ ਗਈ ਨਾ, ਫੇਰ ਮੇਰੀਆਂ ਸਾਰੀਆਂ ਟੈਨਸ਼ਨਾਂ ਲੱਥ ਜਾਣੀਆਂ।
ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ। ਮੈਂ ਤੇ ਹੁਣ ਤੁਹਾਨੂੰ ਇਹੋ ਹੀ ਕਹੂੰਗੀ ਵੀ ਜੇ ਨਹੀਂ ਨਾ ਕੋਈ ਹੱਲ ਦਿਖਦਾ ਤੇ ਛੱਡ ਦਿਓ ਕੰਮ ਨੂੰ। ਅਸੀਂ ਨਹੀਂ ਚਾਹੁੰਦੇ ਵੀ ਤੁਹਾਨੂੰ ਕੁਝ ਹੋ ਜੇ।
ਹੋਣਾ ਨਾ ਹੋਣਾ ਤੇ ਮਹਾਰਾਜ ਦੇ ਹੱਥ ਵਾ, ਉਹਨੇ ਲਿਖਿਆ ਹੋ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਦਲਜੀਤ, ਠੀਕ ਠਾਕ? ਸਤਿ ਸ਼੍ਰੀ ਅਕਾਲ। ਠੀਕ ਠਾਕ?
ਹਾਂਜੀ ਹਾਂਜੀ ਵਧੀਆ।
ਲਿਆਓ ਜੋਤ ਕੁਰਸੀ ਲਿਆਓ।
ਤੁਸੀਂ ਸੁਣਾਓ, ਠੀਕ ਹੋ ਨਾ?
ਵਧੀਆ, ਇੱਥੇ ਆਓ, ਇੱਥੇ ਆਓ, ਇੱਧਰ ਆ ਜਾਓ ਕੁਰਸੀ। ਜੋਤ, ਚਾਹ ਬਣਾਓ ਘੁੱਟ। ਹੈਂ? ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਠੀਕ ਆ ਮੈਂ ਵੀ, ਫਰਕ ਆ ਆ ਨਹੀਂ, ਠੀਕ ਆ ਉਦਾਂ ਅੱਗੇ ਨਾਲੋਂ।
ਹੁਣ ਸਹੀ ਲੱਗਣ ਡਿਆ? ਹਨਾ?
ਦਵਾਈ ਖਾਧੀ ਆ।
ਇਹ ਵੀ ਦਵਾਈ ਨਾ ਟਾਈਮ ਤੇ ਲੈਂਦੇ ਰਹੋ, ਠੀਕ ਆ?
ਹਾਂ ਨਹੀਂ ਨਹੀਂ, ਉਹ ਤਾਂ ਖਿਆਲ ਰੱਖੂੰਗਾ। ਮੈਂ ਕਿਹਾ ਕਿੱਦਾਂ ਲੱਗਾ ਪਤਾ ਕੁਛ ਨਹੀਂ?
ਉਹ ਪਤਾ ਕੀ ਲੱਗਣਾ ਭਾਜੀ, ਗਿਆ ਮੈਂ ਵੀ ਪੁਲਿਸ ਵੱਲ, ਤੂੰ ਇਦਾਂ ਹੀ ਆ ਜੇ।
ਹੂੰ
ਸੰਦੀਪ ਨਾਲ ਮੇਰੀ ਹੋਈ ਸੀ ਗੱਲ, ਹੁਣ ਮੈਂ ਦੱਸ ਕੇ ਆਇਆ ਵਾਂ। ਤੇਰੇ ਮਾਸੜ ਨੇ ਨਾ ਆਹ ਚੰਨ ਚਾੜਿਆ ਈ ਓ, ਆਪਣੇ ਆਲੇ ਦੁਆਲੇ ਨਾ ਹੋਰ ਜਾਲ ਵਿਛਾਉਣ ਡੇ ਆ, ਮੁਸੀਬਤਾਂ ਵਧਾਈ ਜਾਣ ਡੇ ਆ। ਚੰਗਾ ਕੰਮ ਨਹੀਂ ਕੀਤਾ ਉਹਨਾਂ ਨੇ।
ਉਹ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ ਸਜ਼ਾ ਤੇ ਮਿਲਣੀ ਮਿਲਣੀ ਆ, ਫੇਰ ਪਤਾ ਲੱਗਣਾ ਇਹਨਾਂ ਨੂੰ, ਫੇਰ ਆਉਣਾ ਇਹਨਾਂ ਨੇ, ਵੇਖਿਓ ਸਹੀ।
ਉਹ ਤੇ ਗੱਲ ਹੈਗੀ ਆ, ਬਾਕੀ ਮੁਲਾਜ਼ਮਾਂ ਨਾਲ ਮੇਰੀ ਗੱਲ ਹੋਈ ਸੀ।
ਅੱਛਾ।
ਜਿਹੜੀ ਪੈਸਿਆਂ ਦੀ ਗੱਲ ਰਹਿ ਗਈ ਸੀ ਨਾ, ਉਹ ਮੈਂ ਕੀਤੀ ਉਹਨਾਂ ਨਾਲ।
ਹੂੰ ਹੂੰ ਕੀ ਕਹਿੰਦੇ?
ਉਹ ਪਰ ਉਹ ਨਹੀਂ ਆ ਮੰਨੇ, ਕਹਿੰਦੇ ਪੈਸਿਆਂ ਵਾਲਾ ਕੰਮ ਕਰਨਾ ਨਹੀਂ ਆਪਾਂ।
ਹੂੰ
ਉਹ ਕਹਿੰਦੇ ਵੀ ਡਰਦੇ ਕਿਉਂ ਆਈਓ, ਆਪਾਂ ਕਰਨ ਦੇ ਹੱਲ।
ਹੂੰ ਉਹ ਚੱਕਰ ਨਾ ਅਸਲ 'ਚ ਉਹ ਫਿਰ ਵਿੱਚੋਂ ਬੰਦੇ ਵੀ ਵਾਕਬ ਆ ਨਾ, ਪੈਸੇ ਫੜਦੇ ਆ ਉਹਨਾਂ ਨੂੰ ਫਿਰ ਸ਼ਰਮ ਆਉਂਦੀ ਹੈ ਨਾ, ਹਨਾ?
ਹਾਂਜੀ ਹਾਂਜੀ। ਉਹ ਅਸੀਂ ਤੇ ਤਾਂ ਕਹਿੰਦੇ ਵੀ ਪੈਸੇ ਫੜ ਲੈਂਦੇ ਨਾ, ਫਿਰ ਪੱਕਾ ਹੀ ਵੀ ਕੰਮ ਹੋਣਾ ਹੀ ਹੋਣਾ ਵਾ।
ਚਲੋ ਬਾਕੀ ਸਾਡੀ ਰੁਪਿੰਦਰ ਦੀ ਕੋਈ ਕਿਸਮਤ, ਹਨਾ?
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ। ਚਲੋ ਕੋਈ ਗੱਲ ਨਹੀਂ, ਰਹਿ ਥੋੜੀ ਜਾਣੇ ਆ, ਫੜੇ ਹੀ ਜਾਣੇ ਕਿਸੇ ਦਿਨ ਨੂੰ।
ਉਹ ਆਹੋ, ਅੱਜ ਨਹੀਂ ਤੇ ਕੱਲ ਸਾਹਮਣੇ ਤੇ ਆਉਣਾ ਹੀ ਆ, ਕਿੰਨਾ ਕੁ ਚਿਰ ਭੱਜ ਲੈਣਗੇ ਹੋਰ।
ਹਾਂਜੀ ਹਾਂਜੀ ਹਾਂਜੀ।
ਇੱਕ ਅੰਤਰੀ ਸੜ ਜਾਣੀ ਲੱਗ ਗਈ, ਅੱਗ ਬਾਲ ਲਈ ਆ, ਇੱਕ ਤੋਂ ਧੁੱਪ ਚੜ੍ਹ ਆਈ ਆ। ਆ ਫੜੋ ਮੰਜਾ ਤੇ ਛਾਵੇਂ ਕਰੀਏ। ਬਸ ਲੜਨ ਨੂੰ ਹੀ ਤਿਆਰ ਰਹਿੰਦੇ ਜੇ ਤੁਸੀਂ।
ਭਾਜੀ।
ਹਾਂਜੀ।
ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਕਿਤੇ ਵਕੀਲ ਨਾਲ ਕੋਈ ਗੱਲ ਗੁੱਲ ਕਰ ਲਓ, ਕੋਈ ਬਚਾਅ ਹੋ ਜਾਊਗਾ।
ਹਾਂਜੀ, ਦੱਸੋ। ਉਹ ਵਕੀਲ ਨਾਲ ਭਾਜੀ ਕਾਹਦੀ ਗੱਲ ਕਰਨੀ ਆ? ਆ ਤੁਸੀਂ ਨਾ ਸਿਆਪਾ ਪਾਉਂਦੇ ਤੇ ਨਾ ਇੱਥੇ ਆਉਂਦੇ।
ਉਹ ਭਾਜੀ, ਉਹ ਜਦੋਂ ਬੰਦਾ ਆ ਹੀ ਘਰ ਗਿਆ ਤੇ ਕੀ ਕਰਦੇ ਫਿਰ?
ਤੇ ਭਾਜੀ ਵਕੀਲ ਨੇ ਕਿਹੜਾ ਫ੍ਰੀ ਕੰਮ ਕਰਨਾ ਵਾ, ਉਹਨੇ ਵੀ ਨੋਟ ਲੱਭਣੇ ਆ।
ਹੁਣ ਤੁਸੀਂ ਤੇ ਇਹ ਕੰਮ ਕਰਤਾ, ਬਿਪਤਾ ਪੈ ਗਈ ਨਹੀਂ ਸਾਰਿਆਂ ਨੂੰ।
ਉਹ ਬਿਪਤਾ ਤੇ ਪੈ ਗਈ ਆ, ਹੁਣ ਨਿਕਲਣਾ ਨਹੀਂ ਇਹ ਚੋਂ, ਇੱਦਾਂ ਰਹਿਣਾ ਕੰਮ।
ਚੱਲ ਵੇਖਦਾ ਕਰਦਾ ਆ ਫੜਾ ਯਾਰ।
ਆਹ ਫੜੋ ਅੱਜ ਤੁਹਾਡਾ ਫੋਨ, ਵਕੀਲ ਨੇ ਵੀ ਕੀ ਪਤਾ ਕੀ ਕਹਿਣਾ ਤੇ ਕੀ ਨਹੀਂ ਕਹਿਣਾ।
ਉਹ ਪੁੱਛਣਾ ਤਾਂ ਪੈਣਾ ਕਿ ਨਹੀਂ ਹੁਣ? ਉਹ ਕਿੰਨੇ ਕੁ ਚਿਰ ਇਦਾਂ ਕਰਦੇ ਰਹਿਣਾ ਵਾ?
ਚੱਲ ਪੁੱਛ ਲਓ ਫਿਰ ਫੋਨ ਲਾ ਕੇ ਕੀ ਆਂਦਾ ਵਾ।
ਚੱਲ ਮੈਂ ਲਾਉਣਾ ਫੋਨ, ਕੀ ਕਹਿੰਦਾ ਉਹ।
ਨੋਟ ਵੀ ਗਾੜੀ ਤਿਆਰ ਰੱਖਿਓ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼
ਭਾਜੀ ਉਹ ਤਾਂ ਫੋਨ ਨਹੀਂ ਚੁੱਕਣ ਡਿਆ।
ਉਹ ਕੋਰਟ 'ਚ ਹੋਣਾ ਵਾ,
ਕਰੋ। ਆਪਕੇ
ਦੁਬਾਰਾ ਲਾਵਾਂ ਫੇਰ?
ਠਹਿਰ ਕੇ ਕਰ ਲਿਓ ਨਹੀਂ ਤੇ।
ਦੁਆਰਾ ਡਾਇਲ ਕੀਆ ਗਿਆ ਨੰਬਰ।
ਭਾਜੀ ਇਹੋ ਜਿਹੇ ਕੰਮ ਫੋਨਾਂ ਤੇ ਨਹੀਂ ਹੁੰਦੇ।
ਨਹੀਂ ਦੁਬਾਰਾ।
ਉਹਨਾਂ ਨੂੰ ਇਹ ਹੋਣਾ ਵਾ ਵੀ ਫੋਨ ਤੇ ਕੰਮ ਦੱਸ ਦੇਣਾ ਵਾ ਤੇ ਆਪ ਆਉਣਗੇ ਤੇ ਪੈਸਾ ਧੇਲਾ ਦੇਣਗੇ ਤੇ ਫੇਰ ਇਹਨਾਂ ਦਾ ਕੇਸ ਗਾੜੀ ਚੱਲਣਾ।
ਉਹ ਖਲੋ ਜਾ, ਚੁੱਪ ਕਰ ਯਾਰ।
ਚੰਗਾ
ਮਿਲ ਕੇ ਘਰ ਆਓ ਗੱਲ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ।
ਮਤਲਬ ਕਰ ਲਓ ਫੋਨ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਉਹ ਤੂੰ ਚੁੱਪ ਨਹੀਂ ਕਰਦੀ, ਜ਼ਬਾਨ ਚਲਾਈ ਜਾਨੀ ਆ। ਮੇਰਾ ਕਸੂਰ ਆ? ਕਸੂਰ ਤੇ ਇਹਨਾਂ ਦਾ ਦੋਵਾਂ ਜੀਆਂ ਦਾ।
ਉਹ ਭਾਜੀ ਤੁਸੀਂ ਸਾਡਾ ਨਾਂ ਲਾਈ ਜਾਂਦੇ ਹੁਣ, ਹੈਂ?
ਤੇ ਕੰਮ ਤੁਸੀਂ ਕੀਤਾ, ਤੁਹਾਡਾ ਨਾਂ ਹੀ ਲਾਉਣਾ ਵਾ।
ਤੇ ਜਿਹੜਾ ਪਹਿਲਾਂ ਕੀਤਾ ਵਾ
ਉਹ ਵੀ ਤੇ ਭੈਣ ਜੀ ਨਾਲ ਹੀ।
ਤੇ ਸਾਰੇ ਦੇ ਬਚਾਅ ਵਾਸਤੇ ਕੀਤਾ ਸੀ।
ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ ਵਾ। ਭਾਜੀ ਪਹਿਲਾ ਕੰਮ ਵੀ ਨਾ ਭੈਣ ਜੀ ਨੇ ਨਾਲ ਹੋ ਕੇ ਕਰਵਾਇਆ ਸੀ, ਅਸੀਂ ਇਕੱਲਿਆਂ ਨੇ ਨਹੀਂ ਕੀਤਾ। ਲੱਗੇ ਹੁਣ ਗੱਲਾਂ ਕਰਨ ਬਹੁਤੀਆਂ।
ਤੇ ਨਾਲ ਤੁਸੀਂ ਸਾਦੇ ਰਹੇ ਤੇ ਉਹ ਆਈ ਆ।
ਤੇ ਜੇ ਉਹ ਇੰਨੇ ਸਿਆਣੇ ਸੀ ਤੇ ਨਾ ਆਉਂਦੇ, ਤੁਸੀਂ ਰੋਕ ਲੈਂਦੇ ਉਹਨਾਂ ਨੂੰ। ਹੱਦ ਹੋ ਗਈ ਤੁਹਾਡੇ ਵਾਲੀ ਬਿਲਕੁਲ ਹੀ।
ਮੈਂ ਤੈਨੂੰ ਬਥੇਰਾ ਸਮਝਾਇਆ ਸੀ।
ਤੁਸੀਂ ਤਾਂ ਰੋਕਦੇ ਸੀ ਤੇ ਮੈਂ ਕਿਹਾ ਮੇਰੀ ਭੈਣ ਫੋਨ ਕਰਦੀ ਮੈਂ ਜਾਣਾ ਆ, ਤੇ ਮੈਨੂੰ ਕੀ ਪਤਾ ਪਵਾੜਾ ਇੱਥੇ ਜਾਣਾ ਆ।
ਚੱਲ ਇੱਕ ਕੰਮ ਤੇ ਹੋ ਗਿਆ, ਹੁਣ ਦੂਜਾ ਕਿਉਂ ਕੀਤਾ? ਹੁਣ ਆਂਦੇ ਹੋਣੇ ਆ ਚੰਗੀ ਤਰ੍ਹਾਂ ਇਹ ਫਸ ਜਾਣ, ਰੋਟੀ ਖਾਣ ਜੋਗੇ ਰਹਿ ਨਾ ਜਾਣੇ।
ਬੱਲੇ ਨੀ ਤੇਰੇ, ਤੁਹਾਡੇ ਬਚਾਅ ਵਾਸਤੇ ਸਭ ਕੁਝ ਕੀਤਾ ਤੇ ਤੁਸੀਂ ਹੁਣ ਗੱਲਾਂ ਕਰਨ ਡੇ ਜੇ।
ਆਹੋ ਬੜਾ ਇਹ ਬਚਾਅ ਕੀਤਾ ਵਾ, ਘਰ ਆਏ ਦੇ ਸਿਰ 'ਚ ਮਾਰਤਾ ਕੁਝ।
ਉਹ ਉਦਾਂ ਹੀ ਭੈਣ ਜੀ ਬਚ ਜਾਣਾ ਸੀ ਪੈਸਾ ਧੇਲਾ ਦੇ ਕੇ। ਆੜਾ ਕੱਲ ਕੇਸ ਕੀਤਾ, ਇਹ ਤੁਸੀਂ ਕੀਤਾ, ਅਸੀਂ ਕੀਤਾ ਵਾ।
ਉਹ ਭਾਜੀ ਬਚਾਅ ਵਾਸਤੇ ਕੀਤਾ ਵਾ, ਹੈਂ? ਅਸੀਂ ਆਪਣੇ ਵਾਸਤੇ ਕਰ ਲਿਆ।
ਚੰਗਾ ਬਚਾਅ ਕਰਨ ਦੇ ਸਾਡਾ ਤੁਸੀਂ।
ਆਪਣੇ ਨਿਆਣੇ ਪੜ੍ਹਾ ਲਿਖਾ ਕੇ ਬਾਹਰ ਘੱਲਤੇ ਆ ਤਾਂ ਸਾਡੇ ਭਾ ਦਾ ਸਿਆਪਾ ਪਾਤਾ ਵਾ, ਐਦਾਂ ਨਹੀਂ ਏਦਾਂ ਕਰੋ। ਭਾਜੀ ਉਦੋਂ ਤਾਂ ਤੁਸੀਂ ਵੀ ਕਹਿੰਦੇ ਹੁੰਦੇ ਸੀਗੇ ਰਿਸ਼ਤਾ ਨਹੀਂ ਚੰਗਾ ਹੋਇਆ ਤੇਰੇ ਮੁੰਡੇ ਨੂੰ, ਗੱਡੀ ਆਉਣੀ ਚਾਹੀਦੀ ਸੀ। ਹੁਣ ਹੋਰ ਹੀ ਗੱਲਾਂ ਕਰਨ ਡੈ ਪਏ ਜੇ।
ਉਹ ਰਿਸ਼ਤਾ ਨਹੀਂ ਚੰਗਾ ਹੋਇਆ ਤੇ ਕੁੜੀ ਮਾਰ ਦੇਣੀ ਆ।
ਫਿਰ ਮੈਂ ਤਾਂ ਗੁੱਸੇ ਵਿੱਚ ਕੁਝ ਨਾ ਕੁਝ ਕਰਨਾ ਸੀ, ਮੈਂ ਤਾਂ ਫਾਹ ਲੈਣਾ ਹੀ ਲੈਣਾ ਸੀ। ਜਦੋਂ ਰਿਸ਼ਤੇਦਾਰ ਹੀ ਆਣ ਕੇ ਆਹ ਗੱਲ ਘਰ ਕਹਿਣ, ਤੁਸੀਂ ਭੈਣ ਭਰਾ ਸੀ, ਤੁਸੀਂ ਕੋਈ ਸਵਾਦ ਦੀ ਗੱਲ ਦੱਸਦੇ ਵੀ ਏਦਾਂ ਨਹੀਂ ਤਾਂ ਏਦਾਂ ਕਰ ਲਓ ਤੁਸੀਂ।
ਤੇ ਤੁਹਾਨੂੰ ਇਹ ਆਖਿਆ ਸੀ ਵੀ ਉਹਨੂੰ ਮਾਰ ਹੀ ਦਓ।
ਉਹ ਭਾਜੀ ਇਹਨੇ ਕੱਲੀ ਨੇ ਮਾਰੀ ਆ, ਭੈਣ ਜੀ ਵੀ ਦੇ ਨਾਲ ਹੀ।
ਨਹੀਂ ਜੇ ਅਸੀਂ ਕਹਿ ਦਿੱਤਾ ਤਾਂ ਆਪਣੀ ਅਕਲ ਤੋਂ ਕੰਮ ਕਰ ਲੈਂਦੇ, ਉਦੋਂ ਕਿਹੜਾ ਸੁੱਝਿਆ ਕੋਈ ਤੁਹਾਨੂੰ?
ਜਦੋਂ ਭੈਣ ਭਰਾ ਏਦਾਂ ਦੀਆਂ ਗੱਲਾਂ ਕਰਨ ਨਾ, ਮੱਤ ਤੇ ਪੜਦਾ ਪੈ ਹੀ ਜਾਂਦਾ ਹੁੰਦਾ ਵਾ। ਮੇਰੀ ਮੱਤ ਤੇ ਪੜਦਾ ਪੈ ਗਿਆ, ਪਰ ਪਤਾ ਮੈਨੂੰ ਹੋਣ ਲੱਗਾ ਵਾ ਵੀ ਭੈਣ ਭਰਾ
ਤੇ ਫਿਰ ਪੈ ਗਿਆ ਨਾ, ਫਿਰ ਭੁਗਤੋ ਹੁਣ ਨਾਲ ਹੀ।
ਕੋਈ ਗੱਲ ਨਹੀਂ, ਭੁਗਤਣਾ ਹੀ ਪੈਣਾ ਵਾ। ਤੁਸੀਂ ਤਾਂ ਚੰਗਾ ਫਸਾਤਾ ਨਾ ਸਾਨੂੰ। ਲੋਕਾਂ ਦੇ ਭੈਣ ਭਰਾ ਨਾ ਬਚਾਉਂਦੇ ਆ ਵੀ ਆਹ ਕੰਮ ਹੋਇਆ ਵਾ ਤੇ ਬਚ ਜਾਣ, ਪਰ ਤੁਸੀਂ ਤਾਂ ਸਾਨੂੰ ਫਸਾਉਣ ਡਏ ਜੇ। ਤੁਸੀਂ ਆਂਦੇ ਹੋਣੇ ਆ ਵੀ ਉੜਕੇ ਆਏ ਆ, ਹੁਣ ਹੁਣ ਚੰਗੀ ਤਰ੍ਹਾਂ ਇਹਨਾਂ ਦੀ ਜਾਨ ਕੱਢੀਏ।
ਤੁਹਾਨੂੰ ਅਸੀਂ ਨਹੀਂ ਫਸਾਇਆ, ਗੱਡੀ ਦੇ ਲਾਲਚ ਨੇ ਫਸਾਇਆ। ਨਹੀਂ ਇੰਨਾ ਲਾਲਚ ਸੀ ਉਦੋਂ, ਗੱਡੀ ਤੇ ਘਰ ਖਲੋਤੀ, ਫਿਰ ਕੀ ਲੋੜ ਸੀ ਮੰਗਣ ਦੀ?
ਬੱਲੇ ਭੈਣ ਜੀ ਤੁਹਾਡੇ, ਤੁਸੀਂ ਤਾਂ ਮੇਰੇ ਨਾਲੋਂ ਵੱਡੇ ਸੀ ਨਾ, ਤੁਸੀਂ ਸਿਆਣਪ ਵਾਲੀ ਗੱਲ ਕਰ ਲੈਂਦੇ। ਜੇ ਮੈਨੂੰ ਅਕਲ ਨਹੀਂ ਹੈਗੀ, ਮੇਰੀ ਮਾਰੀ ਗਈ ਸੀਗੀ।
ਨਹੀਂ ਤੇ ਹੁਣ ਗੱਲਾਂ ਹੀ ਸੁਣ ਡਈ ਆ, ਠੀਕ ਆ। ਤੇ ਉਦੋਂ ਵੀ ਇਹੋ ਕੁਝ ਸੁਣਾਉਣਾ ਸੀ।
ਗੱਲਾਂ ਸੁਣ ਡਏ ਆ
ਜੇ ਮੈਂ ਘਰ ਬੈਠੀ ਆ ਤਾਂ ਨਹੀਂ ਟਿਕਣ ਦਿੰਦੀ ਹੁੰਦੀ, ਫੋਨ ਤੇ ਫੋਨ ਕਰ ਦੇਣਾ, ਆ ਜਾਓ ਆ ਜਾਓ।
ਉਹ ਬਥੇਰਾ ਤੈਨੂੰ ਵੀ ਕਿਹਾ ਸੀ, ਉਦੋਂ ਕਹਿੰਦੀ ਸੀ ਭੈਣ ਮੇਰੀ ਸਾਦੀ ਆ, ਮੈਂ ਜਾਣਾ ਹੀ ਜਾਣਾ ਵਾ, ਹੈਂ?
ਆ ਮੈਨੂੰ ਕੀ ਪਤਾ ਸੀ ਇਹ ਦੂਜੇ ਪਾਸੇ ਹੋ ਜਾਣਾ ਆ।
ਨਾ। ਮੈਂ ਕੀ ਦੂਜੇ ਪਾਸੇ ਹੋਈ ਆ?
ਕੱਲ ਤੇ ਕਸੂਰ ਸਾਰਾ ਭਾਜੀ ਦਾ ਵਾ, ਬੜੇ ਆਰਾਮ ਨਾਲ ਘਰ ਰਹਿਣ ਡਏ ਹਾਂ।
ਜੇ ਹੁਣ ਉਹਨੇ ਵੇਖ ਲਿਆ ਸੀ ਤੇ ਫਿਰ ਕੋਈ ਨਾ ਕੋਈ ਤਾਂ ਹੱਲ ਕਰਨਾ।
ਨਹੀਂ ਤੇ ਜਿਹੜਾ ਆਇਆ ਸੀ ਉਹਨੇ ਭਲਾ ਗੁਜ਼ਾਰਨਾ ਸੀ।
ਉਹ ਭਾਜੀ ਜੇ ਉਹ ਆਇਆ ਸੀ ਆਪੇ ਉਹਨੇ ਫਿਰ ਤੁਰ ਕੇ ਚੱਲ ਜਾਣਾ ਸੀ, ਹੁਣ ਪਤਾ ਨਹੀਂ ਉੱਥੇ ਕੀ ਬਣਦਾ ਹੋਣਾ ਵਾ।
ਇਹ ਗੱਲ ਤਾਂ ਮੈਂ ਵੀ ਇਹਨਾਂ ਨੂੰ ਕਹਿਣ ਡਈ ਆ ਕਿ ਭਾਈ ਫਿਰ ਫਿਰ ਕੇ ਚੱਲ ਜਾਂਦਾ, ਤੁਹਾਨੂੰ ਕੀ ਲੋੜ ਪਈ ਸੀ ਮਾਰਨ ਦੀ? ਪਰ ਤੁਸੀਂ ਵੀ ਚੰਗਾ ਨਹੀਂ ਕੀਤਾ ਹੈਗਾ।
ਚੱਲ ਠੀਕ ਆ, ਮੇਰਾ ਹੀ ਕਸੂਰ ਆ ਨਾ, ਤੁਹਾਡਾ ਕਸੂਰ ਕਿਸੇ ਦਾ ਨਹੀਂ ਆ।
ਭਾਜੀ ਸਾਡਾ ਕਸੂਰ ਹੀ ਪਹਿਲਾਂ, ਜਿਹੜਾ ਹੁਣ ਨਵੇਂ ਸਿਰਿਓਂ ਕੰਮ ਕੀਤਾ ਕਸੂਰ ਤੁਹਾਡਾ ਵਾ, ਸਾਡਾ ਨੀਗਾ ਹੈਗਾ।
ਚਲੋ ਚੰਗਾ ਫਿਰ, ਤੁਸੀਂ ਆਪਣਾ ਵੇਖੋ, ਅਸੀਂ ਆਪਣਾ ਕਰਦੇ ਆਪੇ ਹੀ। ਠੀਕ ਆ,
ਕੋਈ ਗੱਲ ਨਹੀਂ, ਵੇਖ ਲਾਂਗੇ।
ਕਰ ਲਾਂਗੇ ਅਸੀਂ ਵੀ ਹੱਲ ਕੋਈ।
ਆਹੋ ਅਸੀਂ ਨਿਬੇੜ ਲਾਂਗੇ ਆਪਣਾ।
ਮਰ ਨਹੀਂ ਚੱਲੇ ਇੱਥੇ। ਆ ਵੇਖੋ ਇਹਨਾਂ ਦਾ ਹਾਲ, ਨਾਲੇ ਤਾਂ ਗਲਤੀ ਕੀਤੀ ਆ, ਨਾਲੇ ਜਦੋਂ ਨਹੀਂ ਦੇਣ ਡਏ।
ਰਮਨ, ਕਸੂਰ ਸਾਰਾ ਤੇਰਾ ਵਾ। ਮੈਂ ਤੈਨੂੰ ਕਿਹਾ ਸੀ ਨਾ ਵੀ ਅਸੀਂ ਨਹੀਂ ਜਾਣਾ ਉਹਨਾਂ ਲਾਗੇ, ਤੂੰ ਕਹਿੰਦੀ ਨਹੀਂ ਜਾਣਾ ਜਾਣਾ। ਹੁਣ ਚੰਗੀ ਰਹੀ ਆ?
ਆਹੇ ਮੈਨੂੰ ਕੀ ਪਤਾ ਸੀ ਵੀ ਆਹ ਚੰਦ ਚਾੜ ਦੇਣਾ ਉਹਨਾਂ ਨੇ। ਮੈਂ ਤਾਂ ਕਿਹਾ ਸੀ ਚੱਲ ਇਕੱਠੇ ਰਵਾਂਗੇ, ਇੱਕ ਦੂਜੇ ਦਾ ਸਾਥ ਦੇਵਾਂਗੇ, ਉਹ ਤੇ ਜੜ੍ਹਾਂ ਵੱਢ ਗਏ ਸਾਡੀਆਂ।
ਚੰਗੇ ਭਲੇ ਅਸੀਂ ਘਰ ਬੈਠੇ ਸੀ, ਪੁਆੜਾ ਪਾ ਕੇ ਰੱਖਤਾ ਸਾਡੇ ਭਾ ਦਾ।
ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਕੱਢੋ। ਹੁਣ ਏਦਾਂ ਖਿਜੀ ਜਾਵਾਂਗੇ ਨਾ ਤਾਂ ਕੋਈ ਫਾਇਦਾ ਨਹੀਂ ਜੇ ਹੈਗਾ।
ਚੱਲ ਵੇਖਦੇ ਆ ਕੋਈ ਨਾ ਕੋਈ ਹੱਲ ਇਹਦਾ।
ਜਾਂਦੇ ਆ ਤਾਂ ਜਾਂਦੇ ਰਹਿਣ, ਜਿਹੜੇ ਖੂਹ 'ਚ ਪੈਣਾ ਪੈਣ ਜਾ ਕੇ।
ਰੱਬ ਕਰੇ ਬਸ ਛੇਤੀ ਨਾਲ ਨਾ ਸਜ਼ਾ ਮਿਲ ਜੇ ਨਾ ਉਹਨਾਂ ਨੂੰ, ਤੇ ਫੇਰ ਵਾ ਮੈਨੂੰ ਉਹਨਾਂ ਚਿਰ ਤੱਕ ਚੈਨ ਨਹੀਂ ਗਾ ਆਉਣਾ। ਮੈਂ ਭਾਜੀ ਹੁਣੀ ਵੀ ਆ ਹੀ ਗਏ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਹੁਣ?
ਹਾਂਜੀ ਵਧੀਆ। ਅਹ ਅੰਦਰ ਹੀ ਮੈਂ ਕਿਹਾ ਜੋ ਚੱਲ ਜਾਓ ਤੁਸੀਂ ਉੱਥੇ।
ਬਹਿ ਜਾਓ ਭਾਜੀ, ਇੱਧਰ ਆ ਜਾਓ।
ਉਹ ਨਹੀਂ, ਬੈਠੋ ਬੈਠੋ।
ਹਾਂ ਚੱਲ ਜਾਓ, ਆ ਜਾਓ ਭਾਜੀ, ਕੁਰਸੀ ਲਓ।
ਨਹੀਂ ਨਹੀਂ ਕੋਈ
ਹੈਂ
ਹੋਰ ਕਿੱਦਾਂ?
ਆ ਵਧੀਆ, ਠੀਕ ਆ ਹੁਣ, ਫਰਕ ਆ ਅੱਗੇ ਨਾਲੋਂ।
ਠੀਕ ਹੈ।
ਹੂੰ
ਹੋਰ ਭਾਜੀ
ਹਾਂਜੀ ਭਾਜੀ, ਮੈਂ ਗਿਆ ਸੀ ਉੱਥੇ ਮੁਲਾਜ਼ਮਾਂ ਨੂੰ ਮਿਲ ਕੇ ਆਇਆ ਸੀ, ਹੋਈ ਗੱਲਬਾਤ ਉਹਨਾਂ ਨਾਲ, ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਹੋ ਜਾਊਗਾ ਹੱਲ।
ਠੀਕ ਠਾਕ? ਅੱਛਾ। ਹੱਲ ਕੀ ਹੋਣਾ ਵਾ ਭਾਜੀ, ਹੁਣ ਤੇ ਪੁਲਿਸ ਉਹਨਾਂ ਦੇ ਮਗਰ ਪਈ ਆ।
ਉਹ ਭਾਜੀ ਪਈ ਹੈ, ਬਾਕੀ ਨਾ ਪੈਸਿਆਂ ਦੀ ਵੀ ਮੈਂ ਗੱਲ ਕੀਤੀ ਸੀ, ਉਹ ਨਹੀਂ ਆ ਮੰਨਦੇ ਪਰ।
ਲੈ।
ਕਹਿੰਦੇ ਉਹ ਕਹਿੰਦੇ ਵੀ ਨਹੀਂ ਪੈਸੇ ਨਹੀਂ ਗੇ ਲੈਣੇ ਆਪਾਂ।
ਅੱਛਾ।
ਉਹ ਅਸਲ 'ਚ ਨਾ ਭਾਜੀ ਬਲਜੀਤ ਕਰਕੇ ਵੀ ਲਿਹਾਜ਼ ਕਰਦੇ ਆ, ਫਿਰ ਉਹ ਤੁਹਾਨੂੰ ਪਤਾ ਹੋ ਹੀ ਜਾਂਦਾ ਵਾ ਵੀ ਹਨਾ,
ਹੂੰ।
ਹਾਂਜੀ ਹਾਂਜੀ,
ਅਗਲੇ ਕਹਿਣਗੇ ਵੀ ਤੁਸੀਂ ਪੈਸਿਆਂ ਕਰਕੇ ਕੰਮ ਕਰਦੇ ਜੇ।
ਉਹ ਵੀ ਮੂੰਹ ਲੈ ਜਾਵੇ ਰੱਖਣਾ ਪੈਂਦਾ ਵਾ।
ਇਹੋ ਹੀ ਗੱਲ ਵਾ।
ਜੇ ਭਾਜੀ ਬਲਜੀਤ ਵਿੱਚ ਨਾ ਨਾ ਹੁੰਦੇ ਤੇ ਫੇਰ ਪੈਸੇ ਲੈ ਲੈਣੇ ਸੀ।
ਹੂੰ ਆ ਫੇਰ ਭਾਵੇਂ ਲੈ ਹੀ ਲੈਂਦੇ, ਪਰ ਚਲੋ ਇਹ ਆ, ਸਾਨੂੰ ਤੇ ਕੰਮ ਹੋਇਆ ਚਾਹੀਦਾ।
ਆਹ।
ਬਾਕੀ ਉਹਨਾਂ ਨਾਲ ਸੰਦੀਪ ਨੂੰ ਬਕਾ ਕੇ ਵੇਖ ਲਿਆ ਵਾ, ਸੰਦੀਪ ਨੂੰ ਹੋਰ ਕੁਝ ਨਹੀਂ ਆ ਪਤਾ, ਉਹਨੂੰ ਉਦੋਂ ਤੱਕ ਨਹੀਂ ਪਤਾ ਵਾ ਜਿਹੜਾ ਬੰਬੀ ਤੋਂ ਭੱਜੇ ਆ।
ਹੂੰ ਚਲੋ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਭੱਜ ਲੈਣਗੇ ਭਾਜੀ
ਹੂੰ। ਉਹ ਆਖਰ ਇੱਕ ਦਿਨ ਤੇ ਕਾਬੂ ਆਉਣਾ ਹੀ ਆਉਣਾ।
ਹਨਾ? ਅੱਜ ਨਹੀਂ ਤੇ ਕੱਲ ਪੈਸੇ ਵੀ ਮੁੱਕਣੇ। ਹੁਣ ਘਰ ਬੰਦ, ਪੈਲੀ ਉਦਾਂ ਵਰਾਨ ਪਈ, ਮੈਂ ਵੇਖਿਆ ਨਾ ਉੱਥੇ ਕੋਈ ਬੀਜਿਆ ਨਾ ਕੁਛ, ਏਦਾਂ ਹੀ ਸਭ ਕੁਝ ਵੇਖ ਲਓ।
ਹੂੰ।
ਉਹ ਕਿੰਨੇ ਬੀਜਣੀ ਆ ਹੁਣ, ਕੰਮ ਹੀ ਇਹੋ ਜਿਹੇ ਕੀਤੇ ਆ।
ਕੋਈ ਕੰਮ ਤੇ ਨਹੀਂ ਨਾ ਕਰ ਸਕਦੇ।
ਚੱਲ ਆ ਰਾ, ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛਣੀ, ਮੈਂ ਤੈਨੂੰ ਦੱਸਾਂ, ਆਪਣਾ ਹੱਲ ਆਪੇ ਕਰਨਾ ਪੈਣਾ ਵਾ।
ਨਹੀਂ ਵੇਖਿਆ ਕਿੱਦਾਂ ਡਈ ਬੋਲਣ, ਕਿੰਨੀ ਜ਼ਬਾਨ ਚੱਲਣ ਡਈ ਇਹਦੀ ਹੁਣ।
ਮੈਂ ਕਰਦਾ ਵਾਂ ਗੱਲ, ਤੂੰ ਰਹਿਣ ਦੇ, ਮੈਂ ਆਪਣੇ ਵਕੀਲ ਨਾਲ ਗੱਲ ਕਰਦਾ।
ਹੈਂ, ਆਹੋ ਕਰੋ ਕਰੋ।
ਇਹਨਾਂ ਨੂੰ ਰਹਿਣ ਦੇ ਜਿੱਥੇ ਹੈਗੇ ਆ।
ਹੁਣ ਜੇ ਇਸ ਗੱਲ ਤੇ ਆਏ ਨਾ ਤੇ ਇਹਨਾਂ ਨੂੰ ਫਸੇ ਰਹਿਣ ਦਿਓ, ਕੋਈ ਗੱਲ ਨਹੀਂ, ਆਪਣਾ ਹੱਲ ਕਰੋ ਤੁਸੀਂ।
ਹੈਲੋ, ਹਾਸੀ ਭਾਜੀ, ਹਾਂਜੀ ਹਾਂਜੀ, ਮੈਂ ਨਾ ਮਿਲਣਾ ਸੀਗਾ ਤੁਹਾਨੂੰ ਸ਼ਾਮ ਨੂੰ। ਚਲੋ ਠੀਕ ਆ, ਮੈਂ ਸ਼ਾਮ ਨੂੰ ਨਾ ਤੁਹਾਡੇ ਵੱਲ ਆਉਣਾ, ਘਰੇ ਹੀ ਆਉਂਗਾ। ਠੀਕ ਆ ਜੀ, ਠੀਕ ਆ, ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਨਹੀਂ ਕੀਤਾ ਸਾਰਿਆਂ ਦੇ ਬਚਾਅ ਵਾਸਤੇ ਤੇ ਕਿੱਦਾਂ ਬਕੜਵਾ ਕਰਨ ਡਈ ਏ।
ਉਹ ਤੂੰ ਕਰਨ ਦੇ ਜੋ ਕਰਦੇ ਆ, ਠੀਕ ਆ, ਆਪਣਾ ਬਚਾਅ ਕਰੀਏ। ਵਕੀਲ ਕਹਿੰਦਾ ਮੈਨੂੰ ਮਿਲ ਲਓ, ਸ਼ਾਮਾਂ ਨੂੰ ਉਹਦੇ ਘਰ ਮਿਲਣਾ ਵਾ।
ਇਦਾਂ ਕਰੋ, ਤੁਸੀਂ ਜਾਓ ਮਿਲ ਕੇ ਆਓ ਤੇ ਕੋਈ ਨਾ ਕੋਈ ਹੱਲ ਕਰੋ, ਕਿਸੇ ਪਾਸੇ ਲੱਗੇ ਗੱਲ, ਐਵੇਂ ਘਰੋਂ ਬੇਘਰ ਹੋਏ ਆ।
ਸੁਣ ਲਿਆ ਨਾ ਹੁਣ ਕੀ ਡੇ ਆ ਗੱਲਾਂ ਕਰਨ। ਮੈਂ ਤੈਨੂੰ ਬੜਾ ਰੋਕਿਆ ਸੀ, ਪਰ ਤੂੰ ਮੇਰੀ ਸੁਣਦੀ ਨਹੀਂ ਸੀ ਉਦੋਂ। ਹੁਣ ਸਾਰਾ ਭਾਂਡਾ ਮੇਰੇ ਸਿਰ ਤੇ ਭੰਨਤਾ। ਜੇ ਉਹਨੂੰ ਮੈਂ ਨਾ ਰੋਕਦਾ, ਜੇ ਨਾ ਇਹ ਕੰਮ ਕਰਦੇ ਨਾ, ਤੇ ਉਹਨੇ ਦਸ ਤੇ ਮਿੰਟ ਲੱਗਣੇ ਸੀ, ਉਸੇ ਵੇਲੇ ਪੁਲਿਸ ਸੱਦ ਲੈਣੀ ਸੀ। ਤੇ ਗਲਤੀ ਇਹਨਾਂ ਦੀ ਆਪਣੀ ਆ। ਜਦੋਂ ਭਾਜੀ ਆਪ ਗਿਆ ਵਾ ਤੇ ਦਰਵਾਜ਼ਾ ਤੇ ਬੰਦ ਨਹੀਂ ਕਰਕੇ ਗਿਆ। ਉਹ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਉਹ ਪਈ, ਉਹਨੂੰ ਕਿਹਾ ਬੰਦ ਕਰ ਲਾ, ਉਹਨੇ ਬੰਦ ਨਹੀਂ ਕੀਤਾ।
ਆਪਣਾ ਕਸੂਰ ਉਹ ਕੱਢਦੇ ਆ, ਦਰਵਾਜ਼ਾ ਇਹ ਨਹੀਂ ਬੰਦ ਕਰਕੇ ਆਈ, ਤੇ ਜਦੋਂ ਬਾਹਰ ਜਾਂਦੇ ਆਉਂਦੇ ਆ ਤਾਂ ਉਦੋਂ ਨਹੀਂ ਲੋਕੀ ਇਹਨਾਂ ਨੂੰ ਵਹਿੰਦੇ, ਉਦੋਂ ਵੀ ਤਾਂ ਵਹਿੰਦੇ ਆ।
ਉਹ ਵੇਖ ਕੇ ਤੇ ਅੰਦਰ ਆਇਆ ਵਾ।
ਤੇ ਨਾਲੇ ਹੁਣ ਅਗਲਿਆਂ ਨੇ ਵੀ ਤਾਂ ਨਿਗਰਾਨੀ ਰੱਖਣੀ ਸੀ ਘਰ ਤੇ ਵੀ ਕੌਣ ਆਉਂਦਾ ਜਾਂਦਾ ਆ। ਹੁਣ ਅਗਲੇ ਧੀ ਦਾ ਕੰਮ ਆ, ਉਹਨਾਂ ਨੇ ਐਵੇਂ ਛੱਡ ਦੇਣਾ ਕਿਤੇ? ਉਦੋਂ ਨਾ ਇਹਨੇ ਆ ਜਾ ਭੈਣ ਜੀ, ਉਹ ਇਦਾਂ ਕਰਦੀ ਆ, ਉਹ ਇਦਾਂ ਕਰਦੀ ਆ, ਤੇ ਮੈਨੂੰ ਵੀ ਇਹ ਵੀ ਮੇਰੀ ਭੈਣ ਸੱਦਦੀ ਆ ਤੇ ਮੈਂ ਚੱਲ ਜਾ। ਮੈਨੂੰ ਨਹੀਂ ਪਤਾ ਵੀ ਭੈਣ ਨੇ ਮੁੜ ਕੇ ਅੱਖਾਂ ਬਦਲ ਲੈਣੀਆਂ ਨੇ। ਕੰਮ ਦੇ ਇਹਦੇ ਸ਼ੁਰੂ ਤੋਂ ਹੀ ਨਾ ਛੋਟੀ ਹੁੰਦੀ ਤੇ ਵੀ ਇਦਾਂ ਦੇ ਹੁੰਦੇ ਸੀ, ਇਦਾਂ ਹੀ ਕਰਦੇ ਹੁੰਦੀ ਘਰ 'ਚ ਹੀ।
ਉਹ ਗੱਲ ਸੁਣ ਮੇਰੀ, ਮੈਂ ਤੈਨੂੰ ਦੱਸਾਂ, ਰਿਸ਼ਤੇਦਾਰ ਕੋਈ ਨਹੀਂ ਉਹ ਆਪਣਾ, ਠੀਕ ਆ? ਕਰ ਤੇ ਲੈਨੇ ਆ ਨਾ, ਤੇ ਮੁੜ ਕੇ ਭੁਗਤਣਾ ਆਪ ਹੀ ਪੈਂਦਾ ਈ।
ਕੋਈ ਗੱਲ ਨਹੀਂ, ਜੇ ਹੁਣ ਇਹਨਾਂ ਨੇ ਸਾਡੇ ਨਾਲ ਇਦਾਂ ਕੀਤੀ ਹੈ ਨਾ ਤੇ ਫਿਰ ਇਦਾਂ ਹੀ ਸਹੀ, ਅਸੀਂ ਤਾਂ ਆਪਣਾ ਕੋਈ ਨਾ ਕੋਈ ਹੱਲ ਕੱਢ ਹੀ ਲੈਣਾ। ਬਥੇਰੀਆਂ ਸਾਡੀਆਂ ਵਾਕਬੀਆਂ ਹੈਗੀਆਂ ਨੇ, ਤੇ ਫਿਰ ਬੈਠੇ ਰਹਿਣ ਦੋਵੇਂ।
ਰਹਿਣ ਦੇ ਫਸੇ ਤੂੰ, ਹੁਣ ਨਹੀਂ ਕੋਈ ਗੱਲ ਕਰਨੀ ਇਹਨਾਂ ਨਾਲ, ਠੀਕ ਆ? ਆਪਣਾ ਹੱਲ ਆਪੇ ਕਰ ਲਾਂਗੇ, ਮੈਂ ਕਰ ਲੂੰ ਮਸਲਾ ਹੱਲ।
ਜੇ ਕਿਤੇ ਹੁਣ ਇਹਨੇ ਮੈਨੂੰ ਫੋਨ ਕੀਤਾ ਨਾ ਤੇ ਮੈਂ ਤਾਂ ਫੋਨ ਚੁੱਕਣਾ ਨਹੀਂਗਾ। ਅੱਗੇ ਤਾਂ ਮੈਨੂੰ ਤਰਸ ਆ ਜਾਂਦਾ ਸੀ। ਉਧਰੋਂ ਸੰਦੀਪ ਆ ਤੇ ਉਹ ਵੀ ਕਿਤੇ ਫੜੀ ਆ, ਤੇ ਜੇ ਲਵਲੀ ਆ ਤੇ ਉਹ ਬਾਹਰ ਆ, ਉਹ ਵੀ ਕਿਤੇ ਘੱਟ ਹੀ ਫੋਨ ਕਰਦਾ ਇਹਨਾਂ ਨੂੰ। ਇਹਨਾਂ ਦਾ ਇਰਾਦਾ ਪਤਾ ਕੀ ਸੀ, ਮੈਨੂੰ ਦੱਸਣ ਡਈ ਸੀ ਉਦਣ ਵੀ ਉਹਨੇ ਕੋਈ ਕੁਆਟਰ ਲੈ ਲੈਣਾ ਤੇ ਚੱਲ ਜਾਣਾ ਉੱਥੇ।
ਹੂੰ ਅੱਛਾ,
ਤੇ ਇਹਨਾਂ ਦੇ ਜਦੋਂ ਰਾਤੋਂ ਰਾਤ ਕਿਤੇ ਹੋ ਗਿਆ ਨਾ ਹੱਲ ਤੇ ਇਹਨਾਂ ਨਿਕਲ ਜਾਣਾ ਉਧਰ ਨੂੰ, ਇੱਥੇ ਥੋੜੀ ਰਹਿਣਾ ਇਹਨਾਂ ਨੇ।
ਹੁਣ ਨਾ ਨਿਕਲੇ, ਰਹਿਣਗੇ ਇੱਥੇ ਹੀ, ਠੀਕ ਆ? ਨਾਲੇ ਇਹਨਾਂ ਦੀ ਅਸੀਂ ਹਮਾਇਤ ਕੀਤੀ ਆ, ਨਾਲੇ ਸਿਰ ਤੇ ਇਹਨਾਂ ਸਾਡੇ ਭਾਂਡਾ ਭੰਨਤਾ। ਰਹਿਣ ਦੇ।
ਨਹੀਂ ਮੰਨਿਆ ਮੈਨੂੰ ਉਹਦੇ ਰਿਸ਼ਤੇ ਦੀ ਨਾਰਾਜ਼ਗੀ ਹੈਗੀ ਸੀ ਉਦੋਂ।
ਜੋਤ।
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਹੋਰ ਕੀ?
ਠੀਕ ਠਾਕ?
ਸਤਿ ਸ਼੍ਰੀ ਅਕਾਲ।
ਆ ਜਾਓ।
ਹੋਰ ਕੀ ਕਰਨ ਦੇ?
ਕੁਛ ਨਹੀਂ ਕਰਨਾ ਕੀ, ਉਹ ਚਾਹ ਬਣਾਈ।
ਅੱਛਾ ਅੱਛਾ, ਠੀਕ।
ਹਾਂਜੀ।
ਮੈਂ ਕਿਹਾ ਲੱਗਾ ਕੁਛ ਪਤਾ ਉਹਨਾਂ ਦਾ?
ਪਤਾ ਕੀ ਲੱਗਣਾ ਵਾ ਦੀਦੀ, ਕੋਈ ਸਮਝ ਨਹੀਂ ਆਉਂਦੀ।
ਅੱਛਾ।
ਮੈਂ ਸਗੋਂ ਇਹਨਾਂ ਨੂੰ ਕਹਿੰਦੀ ਆ ਵੀ ਛੱਡ ਦੋ।
ਜੋਬਨ ਦੀ ਹਾਲਤ ਵੇਖ ਕੇ ਨਾ ਆਪਾਂ ਵੀ ਇਹੀ ਸੋਚਣ ਦੇ ਵੀ ਚੱਲ ਰਹਿਣ ਦੀ, ਇੱਕ ਤਾਂ ਹੁਣ ਚੱਲ ਚੱਲ ਗਈ ਹੈ, ਹੁਣ ਜੋਬਨ ਦਾ ਨੁਕਸਾਨ ਹੋਣ ਡਿਆ।
ਉਹੀ ਗੱਲ ਆ ਨਾ ਦੀਦੀ, ਇਹਨਾਂ ਵੱਲ ਵੇਖ ਵੇਖ ਕੇ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ। ਅਸੀਂ ਤੇ ਇਹਨਾਂ ਆਸਰੇ ਆ। ਰੁਪਿੰਦਰ ਦਾ ਦੁੱਖ ਅਜੇ ਭੁੱਲਿਆ ਨਹੀਂ, ਆ ਨਵਾਂ ਕੰਮ ਪਾ ਦੇਣ ਲੱਗੇ ਸੀ ਸਾਨੂੰ। ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਪੁਲਿਸ ਨੂੰ ਪੈਸੇ ਪੂਸੇ ਦੇ ਕੇ ਵੇਖ ਲਓ, ਉਹ ਉਧਰਲੇ ਪਾਸੇ ਵੀ ਨਹੀਂ ਨਾ ਆਉਂਦੇ ਹੈਗੇ।
ਆਹੋ। ਹੁਣ ਪੈਸੇ ਦੇ ਕੇ ਲੱਭ ਜਾਣੇ ਆ, ਹੁਣ ਲੱਭਣ ਤਾਂ ਫੇਰ ਹੀ ਹੈ ਨਾ।
ਪਤਾ ਨਹੀਂ ਕਿੱਥੇ ਲੁੱਕ ਕੇ ਬੈਠੇ ਆ।
ਚਲੋ ਕੋਈ ਨਹੀਂ, ਜੇ ਨਾ ਨਾ ਕਿਸੇ ਪਾਸੇ ਹੱਲ ਹੋਇਆ ਤੇ ਸੋਚਾਂਗੇ ਵੀ ਮਹਾਰਾਜ ਨੇ ਸਾਡੀ ਕਿਸਮਤ 'ਚ ਜੋ ਲਿਖਿਆ ਉਹ ਹੋਣਾ।
ਕੋਈ ਨਹੀਂ, ਸਭ ਕੁਝ ਸਹੀ ਹੋਣਾ। ਤੇ ਮੰਮੀ ਕਿੱਥੇ ਆ?
ਹੋਰ ਕੀ। ਮੰਮੀ ਨਾ ਦੋ ਤਿੰਨ ਦਿਨ ਪਹਿਲਾਂ ਹੀ ਮਾਸੀ ਕੋਲ ਚਲ ਗਏ ਸੀਗੇ ਤੇ ਅਸੀਂ ਉਹਨਾਂ ਨੂੰ ਆਹ ਹਾਲਤ ਬਾਰੇ ਕੁਛ ਨਹੀਂ ਦੱਸਿਆ ਹੈਗਾ।
ਅੱਛਾ। ਜੋਬਨ ਨੇ ਨਹੀਂ ਦੱਸਿਆ ਕੁਛ ਵੀ?
ਨਹੀਂ ਨਹੀਂ, ਤੁਸੀਂ ਵੀ ਨਾ ਗੱਲ ਕਰਿਓ, ਜੇ ਕਿਤੇ ਮਿਲਣਗੇ ਨਾ, ਆਉਣਗੇ ਵੀ ਤਾਂ ਵੀ ਨਾ ਕਰਿਓ, ਉਹਨਾਂ ਟੈਨਸ਼ਨ ਬੜੀ ਲੈਂਦੇ।
ਹੂੰ। ਨਹੀਂ ਨਹੀਂ, ਅਸੀਂ ਕਿਉਂ ਕਰਨੀ ਹੈ? ਐਵੇਂ ਟੈਨਸ਼ਨ ਲੈ ਕੇ ਬਿਮਾਰ ਹੋਣਗੇ।
ਹੋਰ ਕੀ ਆ, ਤਾਂ ਨਹੀਂ ਮੈਂ ਦੱਸਿਆ।
ਹਾਂਜੀ।
ਮੈਂ ਚੱਲ ਚਾਹ ਤਰਾ ਫਰਕ ਹੀ ਆ ਕਹਿੰਦੇ ਆ, ਮੂੰਹੋਂ ਤੇ ਕੋਈ ਦੱਸਦੇ ਨਹੀਂ, ਪਰ ਵੇਖ ਕੇ ਸਾਨੂੰ ਨਹੀਂ ਪਤਾ ਲੱਗਦਾ।
ਹੋਰ ਜੋਬਨ ਠੀਕ ਹੈ ਨਾ ਉੱਦਾਂ ਹੁਣ? ਅੱਛਾ। ਆਹੋ।
ਮੈਂ ਤੇ ਹੋਰ ਦੀਦੀ ਵਿਪਤਾ 'ਚ ਫਸ ਗਈ ਆ।
ਆਹੋ, ਟੈਨਸ਼ਨ ਵੀ ਹੈ ਨਾ ਉਹਨੂੰ ਵੀ।
ਪਹਿਲਾਂ ਰੁਪਿੰਦਰ ਦਾ ਦੁੱਖ ਹੀ ਮੰਮੀ ਨੂੰ ਸਾਂਭਦੀ ਹਾਂ, ਜੇ ਮੰਮੀ ਗਏ ਆ ਹੁਣ ਆਹ ਕੰਮ ਪੈ ਗਿਆ ਵਾ।
ਹੂੰ। ਆਹੋ।
ਭਾਵੇਂ ਸੌ ਵਾਰੀ ਕਹਿਣ ਮੈਂ ਠੀਕ ਠਾਕ ਵਾਂ, ਪਰ ਫਿਕਰ ਤੇ ਹੁੰਦੀ ਆ ਨਾ।
ਆਹੋ। ਹੂੰ।
ਹੁਣ ਇਹਨਾਂ ਘਰੋਂ ਬਾਹਰ ਜਾਇਆ ਕਰਨਾ ਤੇ ਸਾਡੀ ਜਾਨ ਸੂਲੀ ਤੇ ਟੰਗ ਜਿਆ ਕਰਨੀ।
ਆਹੋ। ਆਹੋ, ਟੈਨਸ਼ਨ ਹੀ ਰਹਿਣੀ ਹੈ ਤੇ ਇਕੱਲੇ ਨੂੰ ਭੇਜਿਓ ਵੀ ਨਾ ਹਜੇ ਕਿਤੇ।
ਹੋਰ ਕੀ। ਨਹੀਂ, ਹੁਣ ਫਿਰ ਕੰਮ ਹੀ ਇਦਾਂ ਦੇ ਫਿਰ।
ਜੋ ਕਿਤੇ ਜਾਣਾ ਹੁੰਦਾ ਤਾਂ ਭਾਈ ਆਪਣੇ ਨੂੰ ਫੋਨ ਕਰਾ ਦਿਆ ਕਰੋ, ਆਪੇ ਚੱਲ ਜੂਗਾ ਨਾਲ।
ਕੋਈ ਨਹੀਂ, ਕੋਸ਼ਿਸ਼ ਤੇ ਇਹੋ ਕਰਾਂਗੀ।
ਹਾਂਜੀ।
ਮੈਂ ਬਣਾਵਾਂ ਘੁੱਟ ਚਾਹ, ਤੁਸੀਂ ਬੈਠੋ ਅੰਦਰੇ, ਮੈਂ ਲਿਆਉਣੀ ਚਾਹ। ਹੈਂ।
ਚਲੋ ਠੀਕ।
ਲੈ ਆਸ਼ ਦੇਣ ਬੈਠੀ ਆ, ਕਰਦੀ ਇਹਦੇ ਨਾਲ ਗੱਲ। ਰਮਨ,
ਹਾਏ ਭੈਣ ਜੀ ਤੁਸੀਂ?
ਕੀ ਹੋਇਆ?
ਕੁਛ ਨਹੀਂ ਹੋਇਆ, ਮੈਨੂੰ ਕੁਛ ਸਮਝ ਨਹੀਂ ਆਉਣ ਡਈ ਵੀ ਗਾੜੀ ਸਾਡੇ ਨਾਲ ਕੀ ਬਣਨਾ ਵਾ।
ਕੀ ਬਣਨਾ ਆ?
ਭੈਣ ਜੀ ਮੇਰਾ ਮਨ ਬੜਾ ਘਬਰਾਉਣ ਡਿਆ ਵਾ, ਡਰ ਜਿਹਾ ਹੀ ਲੱਗੀ ਜਾਣ ਡਿਆ ਵਾ। ਮੈਨੂੰ ਤੇ ਇਹ ਆ ਮੈਂ ਫਟਾਫਟ ਸੰਦੀਪ ਲਾਗੇ ਚਲ ਜਾ। ਅਸੀਂ ਆਪਣੇ ਆਪ ਨਾ ਪੁਲਿਸ ਕੋਲ ਚਲ ਜਾਂਗੇ ਨਾ ਤੇ ਬਚ ਜਾਂਗੇ। ਜੇ ਕਿਤੇ ਉਹਨਾਂ ਨੇ ਸਾਨੂੰ ਆਪ ਲੱਭਿਆ ਜਾਂ ਜੋਬਨ ਹੁਣਾਂ ਨੇ ਫੜਾਤਾ ਨਾ, ਸਾਡਾ ਹਾਲ ਬੜਾ ਮਾੜਾ ਹੋਣਾ ਜੀ। ਮੈਨੂੰ ਕੋਈ ਸਮਝ ਨਹੀਂ ਆਉਣ ਡਈ ਵੀ ਸਾਡੇ ਨਾਲ ਕੀ ਬਣਨਾ ਵਾ ਹੁਣ।
ਰਮਨ, ਇਹ ਕੀ ਅਬਲੇਟਲੀ ਮਾਰਨ ਡਈ ਆ? ਸ਼ਦੈਣ ਹੋ ਗਈ ਆ? ਫੜਾ ਦੇਣਾ ਆ, ਏਦਾਂ ਕਿੱਦਾਂ ਫੜਾ ਦੇਣਗੇ? ਚੁੱਪ ਕਰਕੇ ਨਾ ਬੈਠੀ ਰਹਿ, ਤੈਨੂੰ ਸੰਦੀਪ ਦੀ ਜ਼ਿਆਦਾ ਜ਼ਿਆਦਾ ਆਉਣ ਡਈ ਆ। ਅਸੀਂ ਵੀ ਨਹੀਂ ਕਿ ਬਚਣਾ ਕਿਸੇ ਪਾਸੇ ਮੁੜ ਕੇ। ਜੇ ਤੱਕ ਪੁਲਿਸ ਪਹੁੰਚ ਗਈ ਨਾ ਤੇ ਫੇਰ ਵੇਖੀ ਕੀ ਬਣਦਾ ਆ।
ਨਾ ਨਾ ਭੈਣ ਜੀ, ਮੈਨੂੰ ਇਹ ਆ ਵੀ ਫਟਾਫਟ ਸੰਦੀਪ ਲਾਗੇ ਚੱਲ ਜਾਈਏ। ਮੈਨੂੰ ਬੜਾ ਡਰ ਲੱਗਣ ਡਿਆ ਜੀ, ਪਤਾ ਨਹੀਂ ਕੀ ਹੋਣ ਡਿਆ ਵਾ। ਇੱਥੇ ਤੇ ਨਾ ਰਹਿਣ ਨੂੰ ਜੀ ਨਹੀਂ ਕਰਨ ਡਿਆ। ਨਾਲੇ ਇਹ ਆ ਜੇ ਉੱਥੇ ਚੱਲ ਜਾਂਗੇ, ਜਿਹੜਾ ਇੱਥੇ ਲੁਕਦੇ ਫਿਰਨ ਡਏ ਆ, ਇਹ ਤੋਂ ਤਾਂ ਖਲਾਸੀ ਹੋ ਜੂ ਸਾਡੀ।
ਖਲਾਸੀ ਕਰਵਾ ਲਾ ਤੂੰ, ਉੱਥੇ ਜਾ ਕੇ ਨਾ ਹਵਾਲਾ ਦੀ ਦਾਲ ਪੀਣੀ ਪੈਣੀ ਆ। ਇੱਥੇ ਮਾੜੀ ਚੰਗੀ ਰੋਟੀ ਖਾਣ ਹੀ ਡਏ ਆ, ਤੇ ਮੁੜ ਕੇ ਨਾ ਉਹਨਾਂ ਦੀ ਕਦੇ ਕੁੱਟਮਾਰ ਕਰਤੀ ਨਾ ਤੇ ਫਿਰ ਬਕਣਾ ਪੈਣਾ ਸਾਰਾ ਕੁਝ।
ਉਹ ਕੋਈ ਗੱਲ ਨਹੀਂ ਭੈਣ ਜੀ, ਇੱਕ ਨਾ ਇੱਕ ਦਿਨ ਇਹ ਕੰਮ ਹੋਣਾ ਤੇ ਹੈ ਹੀ ਆ। ਕਿੰਨਾ ਕੁ ਚਿਰ ਲੁਕਣਾ ਵਾ, ਜ਼ਿਆਦਾ ਟਾਈਮ ਨਹੀਂ ਲੰਘਣਾ। ਵੇਖ ਲਿਓ, ਤੁਸੀਂ ਵੀ ਉੱਥੇ ਹੀ ਜਾਣਾ ਨਾਲ ਹੀ ਸਾਡੇ।
ਕਹਿਣ ਤੇ ਡਈ ਆ ਵੀ ਵਕੀਲ ਕਰਕੇ ਨਾ ਤੇ ਬਾਹਰੋਂ ਬਾਹਰ ਜ਼ਮਾਨਤਾਂ ਕਰਵਾ ਲਈਏ, ਉਹ ਗੱਲ ਤੇਰੇ ਮੰਨਣ 'ਚ ਨਹੀਂ ਆਉਣ ਡਈ। ਸਾਰਾ ਕੁਝ ਹੋ ਜਾਣਾ ਆ, ਬਸ ਤੂੰ ਨਾ ਏਦਾਂ ਦੀਆਂ ਗੱਲਾਂ ਬਾਤਾਂ ਨਾ ਕਰਿਆ ਕਰ।
ਭੈਣ ਜੀ ਕੱਖ ਨੀ ਗਾ ਹੋਣਾ, ਮੈਨੂੰ ਦਿਖਣ ਡਿਆ ਵਾ ਉਹਨਾਂ ਸਾਨੂੰ ਛੱਡਣਾ ਨੀ ਗਾ। ਤੇ ਮੈਨੂੰ ਇਹ ਆਪੇ ਹੀ ਚੱਲ ਜੀਏ ਉੱਥੇ, ਕੁਛ ਨਹੀਂ ਹੁੰਦਾ, ਜੋ ਹੋਊ ਵੇਖੀ ਜਾਊਗੀ। ਦਾਲ ਪੀ ਲਾਂਗੇ, ਮਰ ਨਹੀਂ ਚੱਲੇ। ਇੱਥੇ ਵੀ ਤੇ ਦਿਨ ਕੱਟਣ ਡਏ ਆ, ਉੱਥੇ ਕੱਟੀ ਜਾਵਾਂਗੇ।
ਉਹ ਕਰਨ ਡੇ ਆ ਵਕੀਲ ਨਾਲ ਗੱਲ, ਤੇਰੀ ਗੱਲ ਸਮਝ 'ਚ ਕਿਉਂ ਨਹੀਂ ਆਉਣ ਡਈ? ਬਾਹਰੋਂ ਬਾਹਰ ਬਚ ਜਾਂਗੇ।
ਜ਼ਰੂਰ ਥਾਣੇ ਜਾਣਾ ਆ।
ਭੈਣ ਜੀ, ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ, ਮੈਨੂੰ ਕੁਝ ਸਮਝ ਨਹੀਂ ਆਉਣ ਡਈ। ਮੇਰੇ ਲਾਗੇ ਨਾ ਆ ਵਕੀਲਾਂ ਵਕੂਲਾਂ ਵਾਲੀਆਂ ਗੱਲਾਂ ਤੇ ਨਾ ਹੀ ਕਰੋ ਤੇ ਚੰਗੀ ਗੱਲ ਆ।
ਫਿਰ ਏਦਾਂ ਕਰਨੇ ਆ ਵੀ ਅਸੀਂ ਚੱਲ ਜਾਂਦੇ ਆ ਕਿਤੇ, ਤੇ ਜੇ ਫੜਨਗੇ ਫਿਰ ਤੈਨੂੰ ਇਕੱਲੀ ਨੂੰ ਫੜਨਗੇ।
ਭੈਣ ਜੀ, ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਆ ਵਕੀਲਾਂ ਵਕੂਲਾਂ ਵਾਲੀਆਂ ਗੱਲਾਂ ਨਾ ਮੇਰੇ ਲਾਗੇ ਨਾ ਕਰੋ, ਮੈਨੂੰ ਨਹੀਂ ਚੰਗੀਆਂ ਲੱਗਦੀਆਂ ਇਹ।
ਤੇ ਦਿਮਾਗ ਤੇਰਾ ਫਿਰ ਖਰਾਬ ਹੀ ਹੋ ਗਿਆ ਆ, ਸਮਝਦੀ ਤੇ ਹੈ ਨਹੀਂ ਗੱਲ ਨੂੰ। ਤੈਨੂੰ ਮੈਂ ਕਹਿਣ ਡਈ ਆ ਵੀ ਉੱਥੇ ਜਾਣ ਨਾਲੋਂ ਇਹ ਚੰਗਾ ਵੀ ਬਾਹਰ ਜ਼ਮਾਨਤਾਂ ਹੋ ਜਾਣ, ਪਰ ਤੇਰੇ ਪੱਲੇ ਨਹੀਂ ਗੱਲ ਪੈਣ ਡਈ।
ਕੋਈ ਗੱਲ ਨਹੀਂ ਭੈਣ ਜੀ, ਜੇ ਮੈਨੂੰ ਲੈ ਵੀ ਜਾਣਗੇ, ਮੈਂ ਫੜੀ ਜਾਊਂਗੀ ਪੁਲਿਸ ਕੋਲੋਂ ਤਾਂ ਆਪਣੀ ਧੀ ਲਾਗੇ ਹੀ ਜਾਊਂਗੀ, ਹੋਰ ਮੈਨੂੰ ਨਾ ਉਹ ਮਾਰ ਨਹੀਂ ਦੇਣ ਲੱਗੇ।
ਨਹੀਂ ਕੁੜੀਏ, ਤੈਨੂੰ ਹੁਣ ਜ਼ਿਆਦਾ ਦਰੇਗ ਆਉਣ ਡਿਆ ਆ। ਜੇ ਕਿਤੇ ਪੁਲਿਸ ਦੀ ਮਾਰ ਖਾਣੀ ਪੈ ਗਈ ਨਾ ਤਾਂ ਲੱਗ ਪਤਾ ਜਾਣਾ ਤੈਨੂੰ।
ਕੋਈ ਗੱਲ ਨਹੀਂ, ਜੋ ਹੋਊ ਨਾ ਵੇਖੀ ਜਾਊਗੀ। ਇਹ ਦਿਨ ਭੈਣ ਜੀ ਇੱਕ ਨਾ ਇੱਕ ਦਿਨ ਆਉਣਾ ਹੀ ਆਉਣਾ ਵਾ, ਜਿੰਨਾ ਮਰਜ਼ੀ ਲੁੱਕ ਛਿਪ ਲਓ ਤੁਸੀਂ।
ਹੁਣ ਉੱਥੇ ਪਤਾ ਨਹੀਂ ਸੰਦੀਪ ਨਾਲ ਕੀ ਕੀ ਹੋਣ ਡਿਆ ਹੋਣਾ। ਤੈਨੂੰ ਲੱਗਣ ਡਿਆ ਵੀ ਐਵੇਂ ਸੌਖੇ ਕੰਮ ਹੈ ਸਾਰੇ। ਬਾਕੀ ਫਿਰ ਨਾ ਅਸੀਂ ਚੱਲ ਜਾਣਾ ਈ ਇੱਥੋਂ, ਤੂੰ ਫਿਰ ਫੜੀ ਜਾਏਂਗੀ, ਤੂੰ ਹੀ ਇਕੱਲੀ ਫੜੀ ਜਾਏਂਗੀ।
ਆਪਣੀ ਮਰਜ਼ੀ ਕਰੋ, ਮੇਰਾ ਸਿਰ ਨਾ ਖਾਓ ਘੜੀ ਘੜੀ ਆਣ ਕੇ। ਬਾਰ ਬਾਰ ਉਹ ਗੱਲਾਂ ਕਰੀ ਜਾਂਦੇ, ਅਸੀਂ ਚੱਲ ਜਾਣਾ, ਅਸੀਂ ਚੱਲ ਜਾਣਾ। ਜਾਓ ਜਾਂਦੇ ਜੇ ਤੇ ਕੋਈ ਗੱਲ ਨਹੀਂ, ਲੈ ਜਾਣਗੇ ਮੈਨੂੰ ਫੜ ਕੇ ਤੇ ਫੜ ਲੈਣ।